ਦੋਸਤੋ, ਇਸ ਵੇਲੇ ਆਪਾਂ ਖਨੌਰੀ ਬਾਰਡਰ ਤੇ ਖੜੇ ਹਾਂ। ਆ ਤੁਹਾਡੇ ਸਾਰਿਆਂ ਦੇ ਮਗਰ ਇੱਕ ਐਂਬੂਲੈਂਸ ਵੈਨ 5 ਰਿਵਰ ਵਾਲਿਆਂ ਵੱਲੋਂ ਇੱਥੇ ਮੋਰਚੇ ਦੇ ਵਿੱਚ ਮੋਰਚੇ ਦੀ ਸੇਵਾ ਦੇ ਲਈ 24 ਘੰਟੇ ਸੇਵਾ ਕਰਨ ਦੇ ਲਈ ਇੱਥੇ ਦੁਬਾਰਾ ਲੈ ਕੇ ਆਂਦੀ ਹੈ। ਇਸ ਵੈਨ ਦੀ ਹਿਸਟਰੀ, ਇਸ ਵੈਨ ਦੀ ਅਗਰ ਕਹਾਣੀ ਵੇਖਣੀ ਹੋਵੇ ਤਾਂ ਤੁਹਾਨੂੰ ਇਹ ਦੱਸੇਗੀ, ਦਰਸਾਏਗੀ ਕਿ ਇਹ ਕੌਮ ਹੈ ਜਿਹੜੀ, ਇਹ ਉਹ ਕੌਮ ਹੈ ਜਿਹਨੇ ਕਦੇ ਕਿਹਾ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਉਹਦੀ ਮਿਸਾਲ ਹੈ ਇਹ ਵੈਨ, ਜਿਹੜੀ ਇੱਕ ਸਧਾਰਨ ਵੈਨ ਉਸ ਵੇਲੇ ਜਿਸ ਦਿਨ 21 ਫਰਵਰੀ ਨੂੰ ਹਰਿਆਣਾ ਗਵਰਨਮੈਂਟ ਜਾਂ ਮੈਂ ਕਹਾਂ ਕੇਂਦਰ ਦੇ ਇਸ਼ਾਰਿਆਂ ਤੇ ਬੀਜੇਪੀ ਨੇ ਇੱਥੇ ਗੁੰਡਾਗਰਦੀ ਕਰਦਿਆਂ ਸਾਡੇ ਇੱਥੇ ਇਸ ਟੀਮ ਦੇ ਉੱਤੇ, ਫਾਈਵ ਰਿਵਰ ਵਾਲੀ ਟੀਮ ਦੇ ਉੱਤੇ ਹਮਲਾ ਕੀਤਾ। ਇਹਨਾਂ ਦੇ ਨੌਜਵਾਨਾਂ ਦੀਆਂ ਬਾਹਾਂ ਤੋੜੀਆਂ ਗਈਆਂ, ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਤੇ ਵੈਨ ਤੋੜ ਦਿੱਤੀ ਗਈ। ਮੈਡੀਸਨ ਸਾਰੀ ਦੀ ਸਾਰੀ ਖੰਡਾ ਦਿੱਤੀ ਗਈ, ਕੁਛ ਚੱਕ ਕੇ ਲੈ ਗਏ। ਲੇਕਿਨ ਅੱਜ ਇਹ ਜਿਹੜੀ ਆਪਣੇ ਕੋਲੇ ਐਂਬੂਲੈਂਸ ਆਈ ਹੈ, ਇਹ ਉਸ ਪਹਿਲੀ ਐਂਬੂਲੈਂਸ ਨਾਲੋਂ ਵੀ ਅੱਜ ਦੇ ਜ਼ਮਾਨੇ ਦੇ ਮੁਤਾਬਕ ਬਹੁਤ ਕੁਝ ਹੋਰ ਲੈ ਕੇ ਆਈ ਹੈ। ਇਸ ਵੈਨ ਦੇ ਵਿੱਚ ਟੈਸਟ ਕਰਨ ਦਾ, ਇਸ ਵੈਨ ਦੇ ਅੰਦਰ ਹੀ ECG ਕਰਨ ਦਾ, ਇਸ ਵੈਨ ਦੇ ਅੰਦਰ ਹੀ ਸਾਡੇ ਏਸੀ ਲੱਗੇ ਹੋਏ ਨੇ। ਹਰ ਤਰ੍ਹਾਂ ਦੀ ਸਾਡੇ ਮਰੀਜ਼ ਨੂੰ ਲਿਜਾਣ ਲਈ ਪ੍ਰਬੰਧ ਨੇ ਕਿ ਜੇ ਕਿਤੇ ਦੂਰ ਨੇੜੇ ਕਿਸੇ ਐਮਰਜੈਂਸੀ ਵਾਲੇ ਮਰੀਜ਼ ਨੂੰ ਲਿਜਾਣਾ ਪਵੇ ਤਾਂ ਆਕਸੀਜਨ ਦੇ ਪ੍ਰਬੰਧ ਸਾਰੇ ਇਸ ਵੈਨ ਦੇ ਵਿੱਚ ਆਲਰੇਡੀ ਹਨ। ਔਰ ਉਹ ਮੇਰਾ ਖਿਆਲ ਆ ਘੱਟੋ ਘੱਟ 20 ਲੱਖ ਰੁਪਏ ਦੇ ਵਿੱਚ ਇਹ ਵੈਨ ਤਿਆਰ ਹੋਈ ਹੈ। ਔਰ ਮੈਂ ਕਹਿਣਾ ਚਾਹੂੰਗਾ ਕਿ ਸਰਕਾਰ ਨੇ ਜ਼ੋਰ ਲਾਇਆ ਇਸ ਕੌਮ ਦਾ, ਇਸ ਮੋਰਚੇ ਦਾ ਗਲ ਘੁੱਟਣ ਨੂੰ, ਇਸ ਨੂੰ ਦਬਾਉਣ ਨੂੰ, ਲੇਕਿਨ ਮੋਰਚਾ ਮੁੜ ਦੁਬਾਰਾ ਚੜ੍ਹਦੀਆਂ ਕਲਾਵਾਂ 'ਚ ਹੈ। ਔਰ ਅੱਜ ਉਹੀ ਵੈਨ ਉਸ ਤੋਂ ਵੀ ਕਈ ਗੁਣਾ ਮਜ਼ਬੂਤ ਤੇ ਵੱਧ ਸਹੂਲਤਾਂ ਲੈ ਕੇ ਅੱਜ ਮੋਰਚੇ ਦੇ ਵਿੱਚ ਇਹ ਵੈਨ ਪਹੁੰਚੀ ਹੈ। ਮੈਂ ਧੰਨਵਾਦੀ ਹਾਂ ਡਾਕਟਰ ਸਵੈਮਾਨ ਦੇ, ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਮੁੜ ਦੁਬਾਰਾ ਹਾਰੇ ਨਹੀਂ, ਹਿੰਮਤ ਨਹੀਂ ਹਾਰੀ, ਉਹਨਾਂ ਦੇ ਜ਼ੁਲਮ ਦੇ ਸਾਹਮਣੇ ਸਿਰ ਨਹੀਂ ਝੁਕਾਇਆ, ਫਿਰ ਦੁਬਾਰਾ ਖੜੇ ਹੋ ਕੇ ਇੱਥੇ ਲੈ ਕੇ ਆਏ ਨੇ। ਮੈਂ ਸ਼ੁਕਰਗੁਜ਼ਾਰ ਹਾਂ ਡਾਕਟਰ ਅਵਤਾਰ ਜੀ ਹੋਰਾਂ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਜਿਹੜੇ ਲਗਾਤਾਰ ਮੋਰਚੇ ਨੂੰ ਸੇਵਾਵਾਂ ਦੇ ਰਹੇ ਨੇ। ਸ਼ੁਕਰੀਆ। ਆਪ ਸਭ ਨੂੰ ਮੇਰੀ ਬੇਨਤੀ ਹੈ ਦੋਸਤੋ, ਅੰਦਾਜ਼ਾ ਲਾ ਕੇ ਦੇਖੋ ਕਿ ਤੁਹਾਡੀ ਸੇਵਾ ਕਰਨ ਵਾਲੇ ਕਿੰਨੇ ਤਤਪਰ ਨੇ। ਔਰ ਇਹਦੇ ਤੋਂ ਇਦੂੰ ਗਾਂਹ ਮੈਂ ਇੱਕ ਦਿਨ ਪਹਿਲਾਂ ਵੀਡੀਓ ਪਾਈ ਸੀ, ਇੱਕ ਭੈਣ ਸਾਡੀ ਬੀਬੀ 13 ਫਰਵਰੀ ਤੋਂ ਲੈ ਕੇ ਅੱਜ ਤੱਕ, ਅੱਜ ਸਵੇਰ ਮੈਂ ਇੱਥੇ ਸੀਗਾ, ਅੱਜ ਵੀ ਆਈ ਆ ਉਹ ਲੈ ਕੇ, ਰੋਜ਼ਾਨਾ ਸਵੇਰ ਪਰੌਠੇ ਲੈ ਕੇ ਆਉਂਦੀ ਆ ਕਿ ਹਰ ਇੱਕ ਟਰਾਲੀ ਦੇ ਵਿੱਚ ਇੱਕ ਇੱਕ ਦੋ ਦੋ ਪਰੌਠੇ ਜਿੰਨੇ ਜਿੰਨੇ ਵਿਅਕਤੀ ਬੈਠੇ ਹੁੰਦੇ ਨੇ ਸਾਰਿਆਂ ਨੂੰ ਵਰਤਾ ਕੇ ਜਾਂਦੇ ਨੇ ਕਿ ਲੰਗਰ ਦੇ ਸਮੇਂ ਤੱਕ ਤੁਹਾਨੂੰ ਓਨਾ ਸਮਾਂ ਜਦੋਂ ਨੂੰ ਲੰਗਰ ਆਉਣਾ, ਉਦੋਂ ਨੂੰ ਤੁਸੀਂ ਆਪਦਾ ਬ੍ਰੇਕਫਾਸਟ ਕਰ ਲਓ। ਸੱਜਣੋ, ਵੱਡੇ ਵੱਡੇ 5 ਸਟਾਰ ਹੋਟਲਾਂ ਦੇ ਵਿੱਚ ਉਹ ਜਿਹਾ ਬ੍ਰੇਕਫਾਸਟ ਨਹੀਂ ਜਿਹੜਾ ਉਹ ਸਾਡੀ ਧੀ, ਸਾਡੀ ਉਹ ਭੈਣ ਲੈ ਕੇ ਆਉਂਦੀ ਹੈ। ਔਰ ਇਹਨਾਂ ਦੀਆਂ ਸੇਵਾਵਾਂ ਕਿੰਨੀਆਂ ਮਜ਼ਬੂਤੀ ਨਾਲ ਚੱਲ ਰਹੀਆਂ ਨੇ। ਫਾਈਵ ਰਿਵਰ ਦੀ ਸੇਵਾਵਾਂ ਮੁੜ ਦੁਬਾਰਾ ਤੁਹਾਡੇ ਵਿੱਚ ਤਤਪਰ ਨੇ। ਇਸ ਕਰਕੇ ਇਹ ਮੋਰਚਾ ਤੁਹਾਡਾ, ਲੋਕ ਸਾਂਭੀ ਬੈਠੇ ਨੇ। ਆਪ ਸਭ ਨੂੰ ਮੇਰੀ ਅਪੀਲ ਹੈ ਕਿ ਆਓ ਤਕੜੇ ਹੋ ਕੇ Punjab ਦੇ ਵਾਸੀਓ, ਹਰਿਆਣੇ ਦੇ ਲੋਕੋ, ਇਸ ਮੋਰਚੇ ਨੂੰ ਤਕੜਾ ਕਰੀਏ। ਇਸ ਮੋਰਚੇ ਨੂੰ ਜਿੱਥੋਂ ਤੱਕਰ ਸੀ, ਹੁਣ ਆਪਾਂ ਉੱਥੋਂ ਤੱਕ ਸੀਮਿਤ ਨਾ ਰੱਖਦੇ ਹੋਏ ਇਹਨੂੰ ਘੱਟੋ ਘੱਟ ਜਿੰਨਾ ਆਪਾਂ ਪਹਿਲੇ ਦਿਨ ਲਾਇਆ ਸੀ, ਓਨਾ ਹੀ ਪਿੱਛੇ ਤੱਕਰ ਹੋਰ ਮੋਰਚੇ ਨੂੰ ਲੰਬਾ ਕਰੀਏ, ਤਾਂ ਕਿ ਜਿਹੜੀ ਸਰਕਾਰ ਹੁਣ ਆਉਣੀ ਹੈ, ਪਤਾ ਨਹੀਂ ਕਿਹਦੀ ਆਉਣੀ ਹੈ, ਜੋ ਆ ਜੇ, ਜਿਹੜੀ ਮਰਜ਼ੀ ਆ ਜੇ, ਸਾਡਾ ਕਿਸੇ ਨਾਲ ਕੋਈ ਫਰਕ ਨਹੀਂ। ਸਪਸ਼ਟ ਹੈ ਕਿ ਪਹਿਲੀ ਸਰਕਾਰ ਜਿਹੜੀ ਸੀ, ਜੇ ਉਹ ਰਿਪੀਟ ਕਰਦੀ ਹੈ, ਉਹਨੇ ਸਾਡੇ ਨਾਲ ਪਹਿਲਾਂ ਹੀ ਕਮਿਟਮੈਂਟ ਦਾਅਵੇ ਕੀਤੇ ਹੋਏ ਨੇ। ਔਰ ਜੇਕਰ ਦੂਜੀ ਆ ਜਾਂਦੀ ਹੈ ਤੇ ਉਹਨਾਂ ਨੇ ਇਸ ਚੋਣਾਂ ਦੇ ਵਿੱਚ ਆ ਕੇ ਤੁਹਾਡੇ ਨਾਲ ਕਮਿਟਮੈਂਟ ਕੀਤੀ ਹੈ। ਸੋ ਇਸ ਕਰਕੇ ਤੁਹਾਡਾ ਅੰਦੋਲਨ, Waheguru ਕਿਰਪਾ ਕਰੇ, ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ, ਕੁਛ ਨਾ ਕੁਛ ਲੈ ਕੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਝੋਲੀ ਦੇ ਵਿੱਚ ਪਾਏਗਾ ਔਰ ਪੀੜ੍ਹੀਆਂ ਦਾ ਭਵਿੱਖ ਹੈ, ਉਹਨੂੰ ਬਚਾਉਣ ਦੇ ਵਿੱਚ ਸਫਲ ਹੋਵਾਂਗੇ। ਆਓ ਸਾਰੇ ਜਾਣੇ ਤਕੜੇ ਹੋ ਕੇ ਇਸ ਮੋਰਚੇ ਨੂੰ ਮਜ਼ਬੂਤ ਕਰੀਏ। ਮੈਂ ਲਾਸਟ ਦੇ ਉੱਤੇ ਬੇਨਤੀ ਕਰੂੰਗਾ ਭਰਾਵੋ, ਪੋਤਰਿਆਂ ਨੇ, ਜੇ ਪੋਤਰਿਆਂ ਨੂੰ ਜਿਉਂਦੇ ਰੱਖਣਾ ਹੈ, ਜੇ ਪੋਤਿਆਂ ਨੂੰ ਬਚਾਉਣਾ ਹੈ, ਹਰ ਇੱਕ ਘਰ ਦੇ ਵਿੱਚ ਦਾਦਾ ਹੈਗਾ। ਅਗਰ ਹਰੇਕ ਦਾਦਾ ਇਹ ਫੈਸਲਾ ਕਰ ਲੇ ਕਿ ਮੈਂ ਆਪਦੇ ਪੋਤੇ ਤੋਂ ਪਹਿਲਾਂ ਆਪਦੀ ਕੁਰਬਾਨੀ ਦੇਣੀ ਆ, ਮੈਂ ਆਪਦੇ ਪੋਤੇ ਨੂੰ ਮਰਨ ਨਹੀਂ ਦੇਣਾ, ਮੈਂ ਦਾਅਵੇ ਨਾਲ ਗੱਲ ਕਰਦਾ, ਮੋਰਚਾ ਜਿੱਤਾਂਗੇ, ਸਰਕਾਰਾਂ ਨੂੰ ਝੁਕਾ ਲਾਂਗੇ। ਇੰਨੀ ਹਿੰਮਤ ਮਾਰ ਕੇ ਆਓ ਸਾਰੇ ਦਾਦੇ ਇਸ ਮੋਰਚੇ ਨੂੰ ਮਜ਼ਬੂਤ ਕਰੀਏ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਮੈਂ ਪ੍ਰਧਾਨ ਸਾਹਿਬ ਦੀ ਗੱਲ ਨਹੀਂ ਹੈ, ਮਤਲਬ 25 ਤੋਂ 40 ਲੱਖ ਦੀ ਇਹਦੀ ਮਤਲਬ ਵੈਸੇ ਮੈਂ ਆਖਿਆ ਵੀ ਲੱਗ ਗਿਆ। ਸੋ ਪ੍ਰਧਾਨ ਦੱਸਤੀਆਂ, ਮੈਂ ਕੁਝ ਬੋਲਣੀਆਂ ਸੀ, ਪਰ ਇਹਨਾਂ ਨੇ ਸਾਰੀਆਂ ਜਿਵੇਂ ਆਂਹਦੇ ਨੇ ਹਾਥੀ ਦੀ ਪੈੜ 'ਚ ਸਭ ਪੈੜਾਂ ਆ ਗਈਆਂ ਵਾ ਕਿ ਬਹੁਤ ਵਧੀਆ ਪ੍ਰਧਾਨ ਸਾਹਿਬ ਨੇ ਮਤਲਬ।
ਹਾਂ, ਮੈਨੂੰ ਇਹ ਕਿ ਖੈਰ ਜਿਸ ਤਰ੍ਹਾਂ ਦੀ ਇਹ ਮੋਡੀਫਾਈ ਐਂਬੂਲੈਂਸ ਬਣ ਕੇ ਆਈ ਹੈ, ਇੰਨੀਆਂ ਸਹੂਲਤਾਂ, ਐਕਸ-ਰੇ ਮਸ਼ੀਨ ਵਿੱਚੇ ਹੈ, ਵਿੱਚੇ ECG ਕਰਨ ਵਾਲਾ ਸਿਸਟਮ ਹੈ, ਸਾਡੇ ਮਰੀਜ਼ ਨੂੰ ਲੈ ਕੇ ਜਾਣ ਵਗੈਰਾ ਸਾਰੇ ਪ੍ਰਬੰਧ ਨੇ। ਹੈ ਕਿ 40-50 ਲੱਖ ਰੁਪਈਆ ਤਾਂ ਲੱਗਿਆ ਹੀ ਹੋਏਗਾ। ਔਰ ਜਿਵੇਂ ਡਾਕਟਰ ਸਾਹਿਬ ਇਹਦੀ ਤਿਆਰ ਹੋਈ ਹੈ, ਮੈਂ ਫਿਰ ਬੇਨਤੀ ਕਰਾਂ ਭਰਾਵੋ, ਤੁਹਾਡੀ ਸੇਵਾ ਕਰਨ ਵਾਲੇ ਕਿੰਨੇ ਤਤਪਰ ਨੇ, ਕਿੰਨੇ ਡਟ ਕੇ ਲੱਗੇ ਹੋਏ ਨੇ, ਔਰ ਇਹਨਾਂ ਦੀ ਜਿਹੜੀ ਭਾਵਨਾ ਹੈ, ਇਹਨਾਂ ਦੀ ਭਾਵਨਾਵਾਂ ਦੀ ਕਦਰ ਕਰਦੇ ਹੋਏ ਇਸ ਮੋਰਚੇ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।